ਲੋਕ ਜਿਹੜੇ ਆ ਸੜਕਾਂ ਤੇ ਉਤਰ ਗਏ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਈ ਗੱਡੀਆਂ ਸਾੜ ਦਿੱਤੀਆਂ ਨੇ, ਬੱਸਾਂ ਸਾੜ ਦਿੱਤੀਆਂ ਨੇ, ਤਾਂ ਪੋਲੀਟੀਕਲ ਜਿਹੜੇ ਆਫਿਸ ਬਣੇ ਹੋਏ ਨੇ ਉਹਨਾਂ ਨੂੰ ਜਿਹੜੀ ਅੱਗ ਲਗਾ ਦਿੱਤੀ ਆ। ਜਿਸ ਤਰੀਕੇ ਦੇ ਹਾਲਾਤ ਤਨਜ਼ਾਨੀਆ ਦੇ ਬਣੇ ਹੋਏ ਨੇ, ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਕਿ ਸੱਤ ਸੌ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਕਈ ਲੋਕ ਲਾਪਤਾ ਵੀ ਹੋਏ ਨੇ। ਤਾਂ ਲਗਾਤਾਰ ਜਿਹੜੇ ਹਾਲਾਤ ਤਨਜ਼ਾਨੀਆ 'ਚ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਮਸਲਾ ਇਹ ਸੀਗਾ ਕਿ ਉੱਥੇ ਜਿਹੜੀਆਂ ਵੋਟਾਂ ਹੋਈ ਸੀਗੇ, ਰਾਸ਼ਟਰਪਤੀ ਵੋਟਾਂ ਹੋਈ ਸੀਗੇ, ਵੋਟਾਂ ਤੋਂ ਬਾਅਦ ਜਿਹੜੇ ਆ ਇਹ ਹਾਲਾਤ ਖਰਾਬ ਹੋਏ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜੀ ਆ ਵੋਟਾਂ ਰੱਦ ਕਰਨ ਦੀ ਮੰਗ ਕੀਤੀ ਗਈ ਸੀਗੀ, ਵੋਟਾਂ ਨੂੰ ਦੁਬਾਰਾ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਆ ਮੰਗ ਕੀਤੀ ਸੀਗੀ। ਉਸ ਦੇ ਦੌਰਾਨ ਕਿਸੇ ਵੀ ਪੋਲੀਟੀਕਲ ਅਧਿਕਾਰੀ ਹੋਵੇ, ਨੇਤਾ ਹੋਵੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਦੁਬਾਰਾ ਤੋਂ ਵੋਟਾਂ ਪਾਉਣ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਗੁੱਸੇ ਦੇ ਵਿੱਚ ਆ ਕੇ ਤੋੜ-ਫੋੜ ਕਰਨੀ ਸ਼ੁਰੂ ਕਰ ਦਿੱਤੀ ਹੈ, ਅੱਗਾਂ ਲਗਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਤਨਜ਼ਾਨੀਆ ਦੇ ਵਿੱਚ ਹਾਲਾਤ ਬਣੇ ਹੋਏ ਨੇ। ਸੱਤ ਸੌ ਤੋਂ ਵੱਧ ਲੋਕਾਂ ਦੀ ਜਿਹੜੀ ਆ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਤਿੰਨ ਤੋਂ ਚਾਰ ਦਿਨ ਇਹ ਹਾਲਾਤ ਖਰਾਬ ਹੋਏ ਨੇ। ਤਾਂ ਹੁਣ ਪੂਰੇ ਤਨਜ਼ਾਨੀਆ ਦੇਸ਼ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ, ਕਈ ਪ੍ਰਸ਼ਾਸਨ ਪੁਲਿਸ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਲਗਾਤਾਰ ਜਿਹੜੀ ਇਹਨਾਂ ਦੇ ਵੱਲੋਂ ਪੈਟਰੋਲ ਬੰਬ ਬਣਾ ਕੇ ਵੀ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਪ੍ਰਦਰਸ਼ਨਕਾਰੀ ਦੇ ਵੱਲੋਂ। ਤਾਂ ਸੱਤ ਸੌ ਲੋਕਾਂ ਦੀ ਜਿਹੜੀ ਆ ਵੱਧ ਤੋਂ ਵੱਧ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤਨਜ਼ਾਨੀਆ ਦੀ ਮੁੱਖ ਵਿਰੋਧੀ ਪਾਰਟੀ ਚਾਡੇਮਾ ਦੇ ਦੇਸ਼ ਦੋਸ਼ ਲਗਾਇਆ ਕਿ ਦਾਰ ਏਸ ਸਲਾਮ ਅਤੇ ਮਵਾਜ਼ਾ ਸ਼ਹਿਰ ਦੇ ਵਿੱਚ ਸੁਰੱਖਿਆ ਬਲਾਂ ਨੇ ਪ੍ਰਦਰਸ਼ਨਕਾਰੀਆਂ ਵਿਰੁੱਧ ਅੰਨ੍ਹੇਵਾਹ ਜਿਹੜੀ ਹੈ ਕਾਰਵਾਈ ਕੀਤੀ ਹੈ। ਤਾਂ ਪਾਰਟੀ ਦੇ ਬੁਲਾਰੇ ਜ਼ੋਨ ਕਿਟੋਕਾ ਨੇ ਵਿਦੇਸ਼ੀ ਮੀਡੀਆ ਨੂੰ ਦੱਸਿਆ ਕਿ ਦਾਰ ਏਸ ਸਲਾਮ ਦੇ ਵਿੱਚ ਲਗਭਗ ਤਿੰਨ ਸੌ ਪੰਜਾਹ ਅਤੇ ਮਵਾਜ਼ਾ ਦੇ ਵਿੱਚ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਜੇਕਰ ਅਸੀਂ ਪੂਰੇ ਦੇਸ਼ ਦੇ ਅੰਕੜਿਆਂ ਨੂੰ ਸ਼ਾਮਲ ਕਰੀਏ ਤਾਂ ਸੱਤ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਤਾਂ ਪਾਰਟੀ ਦਾ ਕਹਿਣਾ ਹੈ ਕਿ ਉਸਦੇ ਵਰਕਰਾਂ ਨੇ ਇਸ ਅੰਕੜੇ ਦੇਸ਼ ਭਰ ਦੇ ਹਸਪੀਟਲ ਅਤੇ ਮੁਰਦਾ ਘਰਾਂ ਤੋਂ ਪ੍ਰਾਪਤ ਕੀਤਾ ਹੈ। ਤਾਂ ਹਾਲਾਂਕਿ ਸਰਕਾਰ ਨੇ ਅਜੇ ਤੱਕ ਕਿਸੇ ਵੀ ਅਧਿਕਾਰਿਤ ਮੌਤ ਦੀ ਜਿਹੜੀ ਹੈ ਗਿਣਤੀ ਦੀ ਪੁਸ਼ਟੀ ਨਹੀਂ ਕੀਤੀ। ਤਾਂ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਬੁੱਧਵਾਰ ਦੀਆਂ ਵਿਵਾਦਤ ਚੋਣਾਂ ਤੋਂ ਬਾਅਦ ਹਿੰਸਾ ਭੜਕ ਗਈ। ਤਾਂ ਦੋ ਪ੍ਰਮੁੱਖ ਵਿਰੋਧੀ ਪਾਰਟੀਆਂ ਨੂੰ ਚੋਣ ਤੋਂ ਪਹਿਲਾਂ ਚੋਣ ਲੜਨ ਤੋਂ ਰੋਕ ਦਿੱਤਾ ਗਿਆ, ਤਾਂ ਕਈ ਵਿਰੋਧੀ ਨੇਤਾਵਾਂ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਉਹਨਾਂ ਨੇ ਦੋਸ਼ ਲਗਾਏ ਕਿ ਗੁੱਸੇ ਦੇ ਵਿੱਚ ਆਏ ਨਾਗਰਿਕ ਸੜਕਾਂ 'ਤੇ ਉਤਰ ਗਏ, ਚੋਣਾਂ ਨੂੰ ਰੱਦ ਅਤੇ ਨਵੀਂ ਵੋਟਿੰਗ ਕਰਾਉਣ ਦੀ ਮੰਗ ਕੀਤੀ ਹੈ। ਤਾਂ ਪ੍ਰਦਰਸ਼ਨਕਾਰੀਆਂ ਨੇ ਦਾਰ ਏਸ ਸਲਾਮ ਦੇ ਵਿੱਚ ਕਈ ਵਾਹਨਾਂ ਇੱਕ ਪੈਟਰੋਲ ਸਟੇਸ਼ਨ ਅਤੇ ਕਈ ਪੁਲਿਸ ਚੌਂਕੀਆਂ ਨੂੰ ਵੀ ਅੱਗ ਲਗਾ ਦਿੱਤੀ ਹੈ। ਤਾਂ ਇਸ ਤੋਂ ਬਾਅਦ ਸਰਕਾਰ ਨੇ ਸੜਕਾਂ ਤੇ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇੰਟਰਨੈਟ ਵੀ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਗੁੱਸੇ ਦੇ ਵਿੱਚ ਕਈ ਵੱਡੇ ਨੁਕਸਾਨ ਕਰ ਦਿੱਤੇ ਨੇ। ਤਾਂ ਖਾਸ ਕਰਕੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਪੁਲਿਸ ਸਟੇਸ਼ਨ ਜਿਹੜੇ ਆ ਪ੍ਰਦਰਸ਼ਨਕਾਰੀਆਂ ਨੇ ਅੱਗ ਲਗਾ ਦਿੱਤੀ ਹੈ। ਪੈਟਰੋਲ ਪੰਪ ਜਿਹੜੇ ਸੀਗੇ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਬੱਸਾਂ ਹੋਵੇ, ਗੱਡੀਆਂ ਹੋਵੇ, ਜਿੰਨੇ ਵੀ ਵਾਹਨ ਸੜਕਾਂ 'ਤੇ ਦਿਖਾਈ ਦਿੰਦੇ ਨੇ ਤਾਂ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਇਸ ਦਾ ਵਿਰੋਧ ਕਰਨ ਦੇ ਲਈ, ਇਸ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਜਿਹੜੀ ਆ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੌਜ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕ ਪਾਏਗੀ ਜਾਂ ਫਿਰ ਗੋਲੀਬਾਰੀ ਜਿਹੀ ਚਲਾਉਣੀ ਸ਼ੁਰੂ ਕਰਨਗੇ। ਇਸ ਵੇਲੇ ਦੀ ਵੱਡੀ ਖਬਰ ਤਨਜ਼ਾਨੀਆ ਤੋਂ ਸਾਹਮਣੇ ਆ ਰਹੀ ਹੈ। ਤਨਜ਼ਾਨੀਆ ਦੇ ਵਿੱਚ ਹਾਲਾਤ ਖਰਾਬ ਹੋ ਗਏ ਨੇ, ਸੈਂਕੜੇ ਲੋਕ ਜਿਹੜੇ ਸੜਕਾਂ ਤੇ ਉਤਰ ਗਏ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਈ ਗੱਡੀਆਂ ਸਾੜ ਦਿੱਤੀਆਂ ਨੇ, ਬੱਸਾਂ ਸਾੜ ਦਿੱਤੀਆਂ ਨੇ। ਤਾਂ ਪੋਲੀਟੀਕਲ ਜਿਹੜੇ ਆਫਿਸ ਬਣੇ ਹੋਏ ਨੇ ਉਹਨਾਂ ਨੂੰ ਜਿਹੜੀ ਅੱਗ ਲਗਾ ਦਿੱਤੀ ਹੈ। ਜਿਸ ਤਰੀਕੇ ਦੇ ਹਾਲਾਤ ਤਨਜ਼ਾਨੀਆ ਦੇ ਬਣੇ ਹੋਏ ਨੇ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਕਿ ਸੱਤ ਸੌ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਕਈ ਲੋਕ ਲਾਪਤਾ ਵੀ ਹੋਏ ਨੇ। ਤਾਂ ਲਗਾਤਾਰ ਜਿਹੜੇ ਹਾਲਾਤ ਤਨਜ਼ਾਨੀਆ 'ਚ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਮਸਲਾ ਇਹ ਸੀਗਾ ਕਿ ਉੱਥੇ ਜਿਹੜੀਆਂ ਵੋਟਾਂ ਹੋਈ ਸੀਗੇ, ਰਾਸ਼ਟਰਪਤੀ ਵੋਟਾਂ ਹੋਈ ਸੀਗੇ, ਵੋਟਾਂ ਤੋਂ ਬਾਅਦ ਜਿਹੜੇ ਆ ਇਹ ਹਾਲਾਤ ਖਰਾਬ ਹੋਏ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜੀ ਆ ਵੋਟਾਂ ਰੱਦ ਕਰਨ ਦੀ ਮੰਗ ਕੀਤੀ ਗਈ ਸੀਗੀ, ਵੋਟਾਂ ਨੂੰ ਦੁਬਾਰਾ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਆ ਮੰਗ ਕੀਤੀ ਸੀਗੀ। ਉਸ ਦੇ ਦੌਰਾਨ ਕਿਸੇ ਵੀ ਪੋਲੀਟੀਕਲ ਅਧਿਕਾਰੀ ਹੋਵੇ, ਨੇਤਾ ਹੋਵੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਦੁਬਾਰਾ ਤੋਂ ਵੋਟਾਂ ਪਾਉਣ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਗੁੱਸੇ ਦੇ ਵਿੱਚ ਆ ਕੇ ਤੋੜ-ਫੋੜ ਕਰਨੀ ਸ਼ੁਰੂ ਕਰ ਦਿੱਤੀ ਹੈ, ਅੱਗਾਂ ਲਗਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਤਨਜ਼ਾਨੀਆ ਦੇ ਵਿੱਚ ਹਾਲਾਤ ਬਣੇ ਹੋਏ ਨੇ। ਸੱਤ ਸੌ ਤੋਂ ਵੱਧ ਲੋਕਾਂ ਦੀ ਜਿਹੜੀ ਆ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਤਿੰਨ ਤੋਂ ਚਾਰ ਦਿਨ ਇਹ ਹਾਲਾਤ ਖਰਾਬ ਹੋਏ ਨੇ। ਤਾਂ ਹੁਣ ਪੂਰੇ ਤਨਜ਼ਾਨੀਆ ਦੇਸ਼ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ। ਕਈ ਪ੍ਰਸ਼ਾਸਨ, ਪੁਲਿਸ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਲਗਾਤਾਰ ਜਿਹੜੀ ਇਹਨਾਂ ਦੇ ਵੱਲੋਂ ਪੈਟਰੋਲ ਬੰਬ ਬਣਾ ਕੇ ਵੀ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਪ੍ਰਦਰਸ਼ਨਕਾਰੀ ਦੇ ਵੱਲੋਂ। ਤਾਂ ਸੱਤ ਸੌ ਲੋਕਾਂ ਦੀ ਜਿਹੜੀ ਆ ਵੱਧ ਤੋਂ ਵੱਧ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤਨਜ਼ਾਨੀਆ ਦੀ ਮੁੱਖ ਵਿਰੋਧੀ ਪਾਰਟੀ ਚਾਡੇਮਾ ਦੇ ਦੇਸ਼ ਦੋਸ਼ ਲਗਾਇਆ ਕਿ ਦਾਰ ਏਸ ਸਲਾਮ ਅਤੇ ਮਵਾਜ਼ਾ ਸ਼ਹਿਰ ਦੇ ਵਿੱਚ ਸੁਰੱਖਿਆ ਬਲਾਂ ਨੇ ਪ੍ਰਦਰਸ਼ਨਕਾਰੀਆਂ ਵਿਰੁੱਧ ਅੰਨ੍ਹੇਵਾਹ ਜਿਹੜੀ ਹੈ ਕਾਰਵਾਈ ਕੀਤੀ ਹੈ। ਤਾਂ ਪਾਰਟੀ ਦੇ ਬੁਲਾਰੇ ਜ਼ੋਨ ਕਿਟੋਕਾ ਨੇ ਵਿਦੇਸ਼ੀ ਮੀਡੀਆ ਨੂੰ ਦੱਸਿਆ ਕਿ ਦਾਰ ਏਸ ਸਲਾਮ ਦੇ ਵਿੱਚ ਲਗਭਗ ਤਿੰਨ ਸੌ ਪੰਜਾਹ ਅਤੇ ਮਵਾਜ਼ਾ ਦੇ ਵਿੱਚ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਜੇਕਰ ਅਸੀਂ ਪੂਰੇ ਦੇਸ਼ ਦੇ ਅੰਕੜਿਆਂ ਨੂੰ ਸ਼ਾਮਲ ਕਰੀਏ ਤਾਂ ਸੱਤ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਤਾਂ ਪਾਰਟੀ ਦਾ ਕਹਿਣਾ ਹੈ ਕਿ ਉਸਦੇ ਵਰਕਰਾਂ ਨੇ ਇਸ ਅੰਕੜੇ ਦੇਸ਼ ਭਰ ਦੇ ਹਸਪੀਟਲ ਅਤੇ ਮੁਰਦਾ ਘਰਾਂ ਤੋਂ ਪ੍ਰਾਪਤ ਕੀਤਾ ਹੈ। ਤਾਂ ਹਾਲਾਂਕਿ ਸਰਕਾਰ ਨੇ ਅਜੇ ਤੱਕ ਕਿਸੇ ਵੀ ਅਧਿਕਾਰਿਤ ਮੌਤ ਦੀ ਜਿਹੜੀ ਹੈ ਗਿਣਤੀ ਦੀ ਪੁਸ਼ਟੀ ਨਹੀਂ ਕੀਤੀ। ਤਾਂ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਬੁੱਧਵਾਰ ਦੀਆਂ ਵਿਵਾਦਤ ਚੋਣਾਂ ਤੋਂ ਬਾਅਦ ਹਿੰਸਾ ਭੜਕ ਗਈ। ਤਾਂ ਦੋ ਪ੍ਰਮੁੱਖ ਵਿਰੋਧੀ ਪਾਰਟੀਆਂ ਨੂੰ ਚੋਣ ਤੋਂ ਪਹਿਲਾਂ ਚੋਣ ਲੜਨ ਤੋਂ ਰੋਕ ਦਿੱਤਾ ਗਿਆ, ਤਾਂ ਕਈ ਵਿਰੋਧੀ ਨੇਤਾਵਾਂ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਉਹਨਾਂ ਨੇ ਦੋਸ਼ ਲਗਾਏ ਕਿ ਗੁੱਸੇ ਦੇ ਵਿੱਚ ਆਏ ਨਾਗਰਿਕ ਸੜਕਾਂ 'ਤੇ ਉਤਰ ਗਏ, ਚੋਣਾਂ ਨੂੰ ਰੱਦ ਅਤੇ ਨਵੀਂ ਵੋਟਿੰਗ ਕਰਾਉਣ ਦੀ ਮੰਗ ਕੀਤੀ ਹੈ। ਤਾਂ ਪ੍ਰਦਰਸ਼ਨਕਾਰੀਆਂ ਨੇ ਦਾਰ ਏਸ ਸਲਾਮ ਦੇ ਵਿੱਚ ਕਈ ਵਾਹਨਾਂ, ਇੱਕ ਪੈਟਰੋਲ ਸਟੇਸ਼ਨ ਅਤੇ ਕਈ ਪੁਲਿਸ ਚੌਂਕੀਆਂ ਨੂੰ ਵੀ ਅੱਗ ਲਗਾ ਦਿੱਤੀ ਹੈ। ਤਾਂ ਇਸ ਤੋਂ ਬਾਅਦ ਸਰਕਾਰ ਨੇ ਸੜਕਾਂ 'ਤੇ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇੰਟਰਨੈਟ ਵੀ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਗੁੱਸੇ ਦੇ ਵਿੱਚ ਕਈ ਵੱਡੇ ਨੁਕਸਾਨ ਕਰ ਦਿੱਤੇ ਨੇ। ਤਾਂ ਖਾਸ ਕਰਕੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਪੁਲਿਸ ਸਟੇਸ਼ਨ ਜਿਹੜੇ ਆ ਪ੍ਰਦਰਸ਼ਨਕਾਰੀਆਂ ਨੇ ਅੱਗ ਲਗਾ ਦਿੱਤੀ ਹੈ। ਪੈਟਰੋਲ ਪੰਪ ਜਿਹੜੇ ਸੀਗੇ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਬੱਸਾਂ ਹੋਵੇ, ਗੱਡੀਆਂ ਹੋਵੇ, ਜਿੰਨੇ ਵੀ ਵਾਹਨ ਸੜਕਾਂ 'ਤੇ ਦਿਖਾਈ ਦਿੰਦੇ ਨੇ ਤਾਂ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਇਸ ਦਾ ਵਿਰੋਧ ਕਰਨ ਦੇ ਲਈ, ਇਸ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਜਿਹੜੀ ਹੈ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੌਜ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕ ਪਾਏਗੀ ਜਾਂ ਫਿਰ ਗੋਲੀਬਾਰੀ ਜਿਹੀ ਚਲਾਉਣੀ ਸ਼ੁਰੂ ਕਰਨਗੇ। ਇਸ ਵੇਲੇ ਦੀ ਵੱਡੀ ਖਬਰ ਤਨਜ਼ਾਨੀਆ ਤੋਂ ਸਾਹਮਣੇ ਆ ਰਹੀ ਹੈ। ਤਨਜ਼ਾਨੀਆ ਦੇ ਵਿੱਚ ਹਾਲਾਤ ਖਰਾਬ ਹੋ ਗਏ ਨੇ, ਸੈਂਕੜੇ ਲੋਕ ਜਿਹੜੇ ਸੜਕਾਂ 'ਤੇ ਉਤਰ ਗਏ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਈ ਗੱਡੀਆਂ ਸਾੜ ਦਿੱਤੀਆਂ ਨੇ, ਬੱਸਾਂ ਸਾੜ ਦਿੱਤੀਆਂ ਨੇ। ਤਾਂ ਪੋਲੀਟੀਕਲ ਜਿਹੜੇ ਆਫਿਸ ਬਣੇ ਹੋਏ ਨੇ ਉਹਨਾਂ ਨੂੰ ਜਿਹੜੀ ਅੱਗ ਲਗਾ ਦਿੱਤੀ ਹੈ। ਜਿਸ ਤਰੀਕੇ ਦੇ ਹਾਲਾਤ ਤਨਜ਼ਾਨੀਆ ਦੇ ਬਣੇ ਹੋਏ ਨੇ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਕਿ ਸੱਤ ਸੌ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਕਈ ਲੋਕ ਲਾਪਤਾ ਵੀ ਹੋਏ ਨੇ। ਤਾਂ ਲਗਾਤਾਰ ਜਿਹੜੇ ਹਾਲਾਤ ਤਨਜ਼ਾਨੀਆ 'ਚ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਮਸਲਾ ਇਹ ਸੀਗਾ ਕਿ ਉੱਥੇ ਜਿਹੜੀਆਂ ਵੋਟਾਂ ਹੋਈ ਸੀਗੇ, ਰਾਸ਼ਟਰਪਤੀ ਵੋਟਾਂ ਹੋਈ ਸੀਗੇ, ਵੋਟਾਂ ਤੋਂ ਬਾਅਦ ਜਿਹੜੇ ਆ ਇਹ ਹਾਲਾਤ ਖਰਾਬ ਹੋਏ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜੀ ਆ ਵੋਟਾਂ ਰੱਦ ਕਰਨ ਦੀ ਮੰਗ ਕੀਤੀ ਗਈ ਸੀਗੀ, ਵੋਟਾਂ ਨੂੰ ਦੁਬਾਰਾ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਆ ਮੰਗ ਕੀਤੀ ਸੀਗੀ। ਉਸ ਦੇ ਦੌਰਾਨ ਕਿਸੇ ਵੀ ਪੋਲੀਟੀਕਲ ਅਧਿਕਾਰੀ ਹੋਵੇ, ਨੇਤਾ ਹੋਵੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਦੁਬਾਰਾ ਤੋਂ ਵੋਟਾਂ ਪਾਉਣ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਗੁੱਸੇ ਦੇ ਵਿੱਚ ਆ ਕੇ ਤੋੜ-ਫੋੜ ਕਰਨੀ ਸ਼ੁਰੂ ਕਰ ਦਿੱਤੀ ਹੈ, ਅੱਗਾਂ ਲਗਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਤਨਜ਼ਾਨੀਆ ਦੇ ਵਿੱਚ ਹਾਲਾਤ ਬਣੇ ਹੋਏ ਨੇ। ਸੱਤ ਸੌ ਤੋਂ ਵੱਧ ਲੋਕਾਂ ਦੀ ਜਿਹੜੀ ਹੈ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਤਿੰਨ ਤੋਂ ਚਾਰ ਦਿਨ ਇਹ ਹਾਲਾਤ ਖਰਾਬ ਹੋਏ ਨੇ। ਤਾਂ ਹੁਣ ਪੂਰੇ ਤਨਜ਼ਾਨੀਆ ਦੇਸ਼ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ। ਕਈ ਪ੍ਰਸ਼ਾਸਨ, ਪੁਲਿਸ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਲਗਾਤਾਰ ਜਿਹੜੀ ਇਹਨਾਂ ਦੇ ਵੱਲੋਂ ਪੈਟਰੋਲ ਬੰਬ ਬਣਾ ਕੇ ਵੀ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਪ੍ਰਦਰਸ਼ਨਕਾਰੀ ਦੇ ਵੱਲੋਂ। ਤਾਂ ਸੱਤ ਸੌ ਲੋਕਾਂ ਦੀ ਜਿਹੜੀ ਆ ਵੱਧ ਤੋਂ ਵੱਧ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤਨਜ਼ਾਨੀਆ ਦੀ ਮੁੱਖ ਵਿਰੋਧੀ ਪਾਰਟੀ ਚਾਡੇਮਾ ਦੇ ਦੇਸ਼ ਦੋਸ਼ ਲਗਾਇਆ ਕਿ ਦਾਰ ਏਸ ਸਲਾਮ ਅਤੇ ਮਵਾਜ਼ਾ ਸ਼ਹਿਰ ਦੇ ਵਿੱਚ ਸੁਰੱਖਿਆ ਬਲਾਂ ਨੇ ਪ੍ਰਦਰਸ਼ਨਕਾਰੀਆਂ ਵਿਰੁੱਧ ਅੰਨ੍ਹੇਵਾਹ ਜਿਹੜੀ ਹੈ ਕਾਰਵਾਈ ਕੀਤੀ ਹੈ। ਤਾਂ ਪਾਰਟੀ ਦੇ ਬੁਲਾਰੇ ਜ਼ੋਨ ਕਿਟੋਕਾ ਨੇ ਵਿਦੇਸ਼ੀ ਮੀਡੀਆ ਨੂੰ ਦੱਸਿਆ ਕਿ ਦਾਰ ਏਸ ਸਲਾਮ ਦੇ ਵਿੱਚ ਲਗਭਗ ਤਿੰਨ ਸੌ ਪੰਜਾਹ ਅਤੇ ਮਵਾਜ਼ਾ ਦੇ ਵਿੱਚ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਜੇਕਰ ਅਸੀਂ ਪੂਰੇ ਦੇਸ਼ ਦੇ ਅੰਕੜਿਆਂ ਨੂੰ ਸ਼ਾਮਲ ਕਰੀਏ ਤਾਂ ਸੱਤ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਤਾਂ ਪਾਰਟੀ ਦਾ ਕਹਿਣਾ ਹੈ ਕਿ ਉਸਦੇ ਵਰਕਰਾਂ ਨੇ ਇਸ ਅੰਕੜੇ ਦੇਸ਼ ਭਰ ਦੇ ਹਸਪੀਟਲ ਅਤੇ ਮੁਰਦਾ ਘਰਾਂ ਤੋਂ ਪ੍ਰਾਪਤ ਕੀਤਾ ਹੈ। ਤਾਂ ਹਾਲਾਂਕਿ ਸਰਕਾਰ ਨੇ ਅਜੇ ਤੱਕ ਕਿਸੇ ਵੀ ਅਧਿਕਾਰਿਤ ਮੌਤ ਦੀ ਜਿਹੜੀ ਹੈ ਗਿਣਤੀ ਦੀ ਪੁਸ਼ਟੀ ਨਹੀਂ ਕੀਤੀ। ਤਾਂ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਬੁੱਧਵਾਰ ਦੀਆਂ ਵਿਵਾਦਤ ਚੋਣਾਂ ਤੋਂ ਬਾਅਦ ਹਿੰਸਾ ਭੜਕ ਗਈ। ਤਾਂ ਦੋ ਪ੍ਰਮੁੱਖ ਵਿਰੋਧੀ ਪਾਰਟੀਆਂ ਨੂੰ ਚੋਣ ਤੋਂ ਪਹਿਲਾਂ ਚੋਣ ਲੜਨ ਤੋਂ ਰੋਕ ਦਿੱਤਾ ਗਿਆ। ਤਾਂ ਕਈ ਵਿਰੋਧੀ ਨੇਤਾਵਾਂ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਉਹਨਾਂ ਨੇ ਦੋਸ਼ ਲਗਾਏ ਕਿ ਗੁੱਸੇ ਦੇ ਵਿੱਚ ਆਏ ਨਾਗਰਿਕ ਸੜਕਾਂ 'ਤੇ ਉਤਰ ਗਏ, ਚੋਣਾਂ ਨੂੰ ਰੱਦ ਅਤੇ ਨਵੀਂ ਵੋਟਿੰਗ ਕਰਾਉਣ ਦੀ ਮੰਗ ਕੀਤੀ ਹੈ। ਤਾਂ ਪ੍ਰਦਰਸ਼ਨਕਾਰੀਆਂ ਨੇ ਦਾਰ ਏਸ ਸਲਾਮ ਦੇ ਵਿੱਚ ਕਈ ਵਾਹਨਾਂ, ਇੱਕ ਪੈਟਰੋਲ ਸਟੇਸ਼ਨ ਅਤੇ ਕਈ ਪੁਲਿਸ ਚੌਂਕੀਆਂ ਨੂੰ ਵੀ ਅੱਗ ਲਗਾ ਦਿੱਤੀ ਹੈ। ਤਾਂ ਇਸ ਤੋਂ ਬਾਅਦ ਸਰਕਾਰ ਨੇ ਸੜਕਾਂ 'ਤੇ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇੰਟਰਨੈਟ ਵੀ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਗੁੱਸੇ ਦੇ ਵਿੱਚ ਕਈ ਵੱਡੇ ਨੁਕਸਾਨ ਕਰ ਦਿੱਤੇ ਨੇ। ਤਾਂ ਖਾਸ ਕਰਕੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਪੁਲਿਸ ਸਟੇਸ਼ਨ ਜਿਹੜੇ ਆ ਪ੍ਰਦਰਸ਼ਨਕਾਰੀਆਂ ਨੇ ਅੱਗ ਲਗਾ ਦਿੱਤੀ ਹੈ। ਪੈਟਰੋਲ ਪੰਪ ਜਿਹੜੇ ਸੀਗੇ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਬੱਸਾਂ ਹੋਵੇ, ਗੱਡੀਆਂ ਹੋਵੇ, ਜਿੰਨੇ ਵੀ ਵਾਹਨ ਸੜਕਾਂ 'ਤੇ ਦਿਖਾਈ ਦਿੰਦੇ ਨੇ ਤਾਂ ਉਹਨਾਂ ਨੂੰ ਅੱਗ ਲਗਾ ਦਿੱਤੀ ਹੈ। ਤਾਂ ਇਸ ਦਾ ਵਿਰੋਧ ਕਰਨ ਦੇ ਲਈ, ਇਸ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਜਿਹੜੀ ਹੈ ਫੌਜ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੌਜ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕ ਪਾਏਗੀ ਜਾਂ ਫਿਰ ਗੋਲੀਬਾਰੀ ਜਿਹੀ ਚਲਾਉਣੀ ਸ਼ੁਰੂ ਕਰਨਗੇ। ਇਸ ਵੇਲੇ ਦੀ ਵੱਡੀ ਖਬਰ ਤਨਜ਼ਾਨੀਆ ਤੋਂ ਸਾਹਮਣੇ ਆ ਰਹੀ ਹੈ। ਤਨਜ਼ਾਨੀਆ ਦੇ ਵਿੱਚ ਹਾਲਾਤ ਖਰਾਬ ਹੋ ਗਏ ਨੇ, ਸੈਂਕੜੇ ਲੋਕ ਜਿਹੜੇ ਸੜਕਾਂ ਤੇ ਉਤਰ ਗਏ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਈ ਗੱਡੀਆਂ ਸਾੜ ਦਿੱਤੀਆਂ ਨੇ, ਬੱਸਾਂ ਸਾੜ ਦਿੱਤੀਆਂ ਨੇ। ਤਾਂ ਪੋਲੀਟੀਕਲ ਜਿਹੜੇ ਆਫਿਸ ਬਣੇ ਹੋਏ ਨੇ, ਉਹਨਾਂ ਨੂੰ ਜਿਹੜੀ ਅੱਗ ਲਗਾ ਦਿੱਤੀ ਹੈ। ਜਿਸ ਤਰੀਕੇ ਦੇ ਹਾਲਾਤ ਤਨਜ਼ਾਨੀਆ ਦੇ ਬਣੇ ਹੋਏ ਨੇ, ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਕਿ ਸੱਤ ਸੌ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਕਈ ਲੋਕ ਲਾਪਤਾ ਵੀ ਹੋਏ ਨੇ। ਤਾਂ ਲਗਾਤਾਰ ਜਿਹੜੇ ਹਾਲਾਤ ਤਨਜ਼ਾਨੀਆ 'ਚ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਮਸਲਾ ਇਹ ਸੀਗਾ ਕਿ ਉੱਥੇ ਜਿਹੜੀਆਂ ਵੋਟਾਂ ਹੋਈ ਸੀਗੇ, ਰਾਸ਼ਟਰਪਤੀ ਵੋਟਾਂ ਹੋਈ ਸੀਗੇ, ਵੋਟਾਂ ਤੋਂ ਬਾਅਦ ਜਿਹੜੇ ਆ ਇਹ ਹਾਲਾਤ ਖਰਾਬ ਹੋਏ ਨੇ। ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜੀ ਆ ਵੋਟਾਂ ਰੱਦ ਕਰਨ ਦੀ ਮੰਗ ਕੀਤੀ ਗਈ ਸੀਗੀ, ਵੋਟਾਂ ਨੂੰ ਦੁਬਾਰਾ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਆ ਮੰਗ ਕੀਤੀ ਸੀਗੀ। ਉਸ ਦੇ ਦੌਰਾਨ ਕਿਸੇ ਵੀ ਪੋਲੀਟੀਕਲ ਅਧਿਕਾਰੀ ਹੋਵੇ, ਨੇਤਾ ਹੋਵੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਦੁਬਾਰਾ ਤੋਂ ਵੋਟਾਂ ਪਾਉਣ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਸੀ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਗੁੱਸੇ ਦੇ ਵਿੱਚ ਆ ਕੇ ਤੋੜ-ਫੋੜ ਕਰਨੀ ਸ਼ੁਰੂ ਕਰ ਦਿੱਤੀ ਹੈ, ਅੱਗਾਂ ਲਗਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ।